ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਭ ਤੋਂ ਪਹਿਲਾਂ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਇਹ ਜਿਹੜੀ ਵੀਡੀਓ ਸਿਰਫ ਤੁਹਾਨੂੰ ਇਹ ਦੱਸਣ ਲਈ ਬਣਾਈ ਗਈ ਹੈ ਜੀ ਕਿ ਤੇਰਾਂ ਅਪ੍ਰੈਲ ਨੂੰ ਆਪਾਂ ਸੂਟਾਂ ਦੇ ਉੱਪਰ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਸੇਲ ਲਗਾ ਰਹੇ ਹਾਂ, ਕਿਉਂਕਿ ਜੀ ਆਪਾਂ ਬਹੁਤ ਜਲਦ ਜਿਹੜੀ ਆਪਣੀ ਸ਼ਾਪ ਆ ਉਹ ਸ਼ਿਫਟ ਕਰ ਰਹੇ ਹਾਂ। ਇਹਦੇ ਵਿੱਚ ਆਪਣੇ ਕੋਲ ਸੌ ਤੇ ਡੇਢ ਸੌ ਸੂਟ ਨੇ। ਸਾਰੇ ਤੁਹਾਨੂੰ ਸੂਟ ਫਿਲਹਾਲ ਮੈਂ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੀ, ਕਿਉਂਕਿ ਉਹ ਤੇਰਾਂ ਤਰੀਕ ਨੂੰ ਹੀ ਤੁਹਾਨੂੰ ਦਿਖਾਵਾਂਗੇ। ਸਾਰੇ ਬਹੁਤ ਤੁਹਾਨੂੰ ਡਿਸਕਾਊਂਟ ਦੇ ਉੱਪਰ ਮਿਲਣਗੇ, ਜੋ ਪ੍ਰਾਈਸ ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਸਾਂਚੀ ਬ੍ਰਾਂਡ ਦੇ ਸੂਟ ਰਹਿਣਗੇ ਜੀ। ਜਿਸ ਤਰ੍ਹਾਂ ਦੇਖੋ, ਟੌਪ ਹੈਗਾ ਇਹਦਾ ਦੋ ਤੀਹ ਦਾ, ਬਾਟਮ ਹੈਗੀ ਹੈ ਜੀ ਦੋ ਪੰਜਾਹ ਤੇ ਦੁਪੱਟਾ ਦੋ ਪੰਦਰਾਂ। ਕਾਟਨ ਦੇ ਸੂਟ ਰਹਿਣਗੇ ਜੀ, ਪਿਓਰ ਕੈਮਰਿਕ ਕਾਟਨ ਦੇ, ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਬੁਕਿੰਗ ਉਸੇ ਦਿਨ ਹੀ ਲਵਾਂਗੇ ਜੀ ਆਪਾਂ ਤੇਰਾਂ ਤਰੀਕ ਨੂੰ। ਤੇ ਤੁਹਾਨੂੰ ਕਲਰ ਥੋੜ੍ਹੇ ਆਪਾਂ ਦਿਖਾ ਦਿੰਨੇ ਆ, ਤੇ ਸਾਰੇ ਸੂਟ ਆਪਾਂ ਤੁਹਾਨੂੰ ਨਹੀਂ ਦਿਖਾਵਾਂਗੇ ਜੀ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਕਲਰ ਸਾਰੇ ਬਹੁਤ ਸੋਹਣੇ ਰਹਿਣਗੇ, ਕਾਟਨ ਦੇ ਸੂਟ ਵੀ ਰਹਿਣਗੇ, ਪਾਰਟੀ ਵੇਅਰ ਸੂਟ ਵੀ ਰਹਿਣਗੇ, ਕਿਉਂਕਿ ਆਪਾਂ ਉਹ ਵਾਲੀ ਸ਼ਾਪ ਜੀ ਸ਼ਿਫਟ ਕਰਨੀ ਹੈ ਇਸ ਲਈ। ਤੇ ਤੁਸੀਂ ਤੇਰਾਂ ਤਰੀਕ ਦਾ ਇੰਤਜ਼ਾਰ ਕਰਨਾ ਤੇ ਇਹ ਵਾਲੀ ਆਫਰ ਦਾ ਲਾਭ ਉਠਾਉਣਾ ਜੀ, ਕਿਉਂਕਿ ਇਹ ਆਫਰ ਸਿਰਫ ਆਪਾਂ ਇਸ ਲਈ ਦੇ ਰਹੇ ਹਾਂ ਕਿਉਂਕਿ ਆਪਾਂ ਸ਼ਾਪ ਸ਼ਿਫਟ ਕਰਨੀ ਹੈ। ਤੇ ਜਿਹੜੇ ਭੈਣ ਭਰਾ ਮੇਰੇ ਨਾਲ ਆਨਲਾਈਨ ਜੁੜੇ ਹੋਏ ਨੇ, ਉਸ ਦਿਨ ਆਪਣੀ ਪਲੀਜ਼ ਬੁਕਿੰਗ ਕਰਵਾ ਲਿਓ। ਘੱਟ ਤੋਂ ਘੱਟ ਸੌ ਤੋਂ ਡੇਢ ਸੌ ਸੂਟ ਆਪਾਂ ਡਿਸਕਾਊਂਟ ਦੇ ਉੱਪਰ ਦੇਵਾਂਗੇ। ਤੇ ਇਸ ਵੀਡੀਓ ਨੂੰ ਪਲੀਜ਼ ਅੱਗੇ ਸ਼ੇਅਰ ਕਰ ਦਿਓ। ਤੇ ਇਹਦੇ ਵਿੱਚ ਰੋਹਿਤ ਦੇ ਵੀ ਸੂਟ ਰਹਿਣਗੇ ਜੀ ਸਾਰੇ, ਮਤਲਬ ਗਰਮੀਆਂ ਦੇਖਦੇ ਹੋਏ ਆਪਾਂ ਆਫਰ ਲਗਾਈ ਹੈ। ਤੇ ਬਾਕੀ ਸੂਟ ਆਪਾਂ ਤੁਹਾਨੂੰ ਉਸ ਦਿਨ ਦਿਖਾਵਾਂਗੇ। ਕਲਰ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਲੈ ਕੇ ਆਵਾਂਗੇ ਤੇ ਬਹੁਤ ਸੋਹਣੇ ਸੋਹਣੇ ਸੂਟ। ਇਸ ਲਈ ਇਹ ਵੀਡੀਓ ਨੂੰ ਪਲੀਜ਼ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਧੰਨਵਾਦ, ਮਿਹਰਬਾਨੀ।